ਸਰਕਾਰ ਵੱਲੋਂ ਕੀ ਅ, ਹੋਰ ਅਪਡੇਟਸ ਹੈਗੀਆਂ?
ਦੇਖੋ, ਜਿਹੜੀ ਹੜ੍ਹ ਦੀ ਸਥਿਤੀ ਆ, ਜਿਵੇਂ ਤੁਸੀਂ ਦੇਖ ਹੀ ਰਹੇ ਆ, ਸਾਰੇ ਪਠਾਨਕੋਟ ਡਿਸਟ੍ਰਿਕਟ ਕਾਫੀ ਅਲਾਰਮਿੰਗ ਆ, ਕਿਉਂਕਿ ਪਿੱਛੋਂ ਜਿਹੜਾ ਰਾਵੀ ਰਿਵਰ ਆ, ਉਹਦੇ ਵਿੱਚ ਵੀ ਜਿਹੜਾ ਰਣਜੀਤ ਸਾਗਰ ਡੀ- ਡੈਮ ਦੀ ਜਿਹੜੀ ਝੀਲ ਆ, ਉਹ ਓਵਰਫਲੋ ਕਰ ਰਹੀ ਆ। ਉਸ ਕਰਕੇ ਪਾਣੀ ਜਿਹੜਾ ਹੈਗਾ ਉੱਥੋਂ ਵੀ ਛੱਡਣਾ ਜ਼ਰੂਰੀ ਹੋ ਗਿਆ। ਇਸ ਤੋਂ ਇਲਾਵਾ ਜਿਹੜੇ ਰਾਵੀ ਦੇ ਵਿੱਚ ਫਰਦਰ ਇਸ ਪੁਆਇੰਟ ਤੋਂ ਅੱਗੇ ਜਾ ਕੇ ਉਜ ਰਿਵਰ ਤੇ ਜਲਾਲੀਆ ਰਿਵਰ, ਉਹਦੇ ਨਾਲ ਮਿਲਣ ਹੋ ਰਿਹਾ, ਉਜ ਵੀ ਰਿਵਰ ਜਿਹੜਾ ਪੂਰਾ ਉਹ ਭਰ ਕੇ ਆ ਰਿਹਾ। ਸੋ ਇਸ ਦੇ ਪਿੱਛੇ ਜਿਹੜਾ ਕੋਲੀਆਂ ਪਿੰਡ ਆ ਤੇ ਬਾਕੀ ਜਿਹੜੇ ਤਾਸ਼ ਹੈਗਾ ਆ, ਮਾਖਨਪੁਰ ਆ, ਇਹ ਸਾਰੇ ਪਿੰਡ ਜਿਹੜੇ ਹੈਗੇ ਆ ਉਹ ਹੜ੍ਹ ਦੀ ਮਾਰ ਹੇਠ ਆਏ ਹੋਏ ਆ। ਉਹਨਾਂ ਵਿੱਚੋਂ ਦੋ ਜਿਹੜੇ ਹੈਗੇ ਆ ਲੋਕੇਸ਼ਨਸ ਆ ਜਿੱਥੇ ਲੋਕ ਹਜੇ ਸਟਕ ਹੋਏ ਆ ਔਰ ਆਪਣੀਆਂ ਛੱਤਾਂ ਦੇ ਉੱਪਰ ਆ। ਉਹਨਾਂ ਨੂੰ ਰੈਸਕਿਊ ਐਨਡੀਆਰਐਫ ਦੀ ਟੀਮ ਗਈ ਹੋਈ ਆ, ਉਹ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਸੋ ਅਸੀਂ ਆਰਮੀ ਅਥਾਰਟੀਜ਼ ਨੂੰ ਵੀ ਰਿਕੁਐਸਟ ਕੀਤੀ ਹੈ, ਜਿਵੇਂ ਹੀ ਬਾਰਿਸ਼ ਖਤਮ ਹੁੰਦੀ ਆ ਤੇ ਉਹਨਾਂ ਦੀ ਏਅਰ ਲਿਫਟਿੰਗ ਦਾ ਜਿਹੜਾ ਹੈ ਇੰਤਜ਼ਾਮ ਕੀਤਾ, ਉਹਨਾਂ ਨੂੰ ਏਅਰ ਲਿਫਟ ਕਰਨ ਦੀ ਅਸੀਂ ਭਰਪੂਰ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਏਅਰ ਲਿਫਟ ਕਰ ਲਿਆ ਜਾਵੇ। ਇਸ ਤੋਂ ਇਲਾਵਾ ਮ, ਸਾਡੀ ਅ, ਜਿਹੜੀ ਪਠਾਨਕੋਟ ਪੁਲਿਸ ਵੱਲੋਂ ਪਬਲਿਕ ਨੂੰ ਅਪੀਲ ਆ ਕਿ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਐਕਸਟ੍ਰੀਮ ਐਮਰਜੈਂਸੀ ਤੋਂ ਆਪਣੇ ਘਰਾਂ ਤੋਂ ਜ਼ਿਆਦਾ ਮੂਵਮੈਂਟ ਨਾ ਕਰਨ। ਇੱਕ ਤਾਂ ਉਹਨਾਂ ਦੇ ਤੁਰਨ ਫਿਰਨ ਦੇ ਨਾਲ ਟ੍ਰੈਫਿਕ ਦੀ ਜਿਹੜੀ ਆ ਅਸਤ ਵਿਵਸਥਾ ਹੋ ਰਹੀ, ਕਿਉਂਕਿ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਆ, ਜਗ੍ਹਾ ਜਗ੍ਹਾ ਤੇ ਪਾਣੀ ਭਰਿਆ ਆ। ਦੂਸਰਾ ਰਿਸਕੀ ਵੀ ਹੈ, ਕਿਉਂਕਿ ਜਿੱਥੋਂ ਕ੍ਰਾਸ ਕਰਨਗੇ ਉੱਥੋਂ ਪਾਣੀ ਕ੍ਰਾਸ ਹੋ ਰਿਹਾ ਹੈਗਾ ਆ, ਉੱਥੇ ਰਿਸਕੀ ਵੀ ਹੈਗਾ ਆ। ਤੇ ਜਿਹੜੀ ਜਨਰਲ ਪਬਲਿਕ ਆ ਇਹਨਾਂ ਪਿੰਡਾਂ ਦੀ, ਸਪੈਸ਼ਲੀ ਨੋਟ ਜੈਮਲ ਸਿੰਘ ਏਰੀਏ ਦੀ, ਉੱਥੇ ਜਨਰਲ ਪਬਲਿਕ ਨੂੰ ਮੇਰੀ ਅਪੀਲ ਆ ਕਿ ਆਪਣੇ ਜਿਹੜੇ ਦਰਿਆ ਦੇ ਨੇੜੇ ਦੇ ਜਿਹੜੇ ਹੈਗੇ ਘਰ ਆ, ਉਹਨਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਪਿੱਛੇ ਸਰਕਾਰ ਵੱਲੋਂ ਬਣਾਈਆਂ ਗਈਆਂ, ਉਹਨਾਂ ਸੁਰੱਖਿਅਤ ਥਾਵਾਂ ਤੇ ਆ ਜਾਣ, ਜਾਂ ਨਜ਼ਦੀਕੀ ਕਿਸੇ ਹੋਰ ਰਿਸ਼ਤੇਦਾਰਾਂ ਪਾਸੇ ਜਿੱਥੇ ਹੜ੍ਹ ਦਾ ਪ੍ਰਕੋਪ ਘੱਟ ਹੈਗਾ ਉੱਥੇ ਚਲੇ ਜਾਣ। ਆਪਣੀ ਜਾਨ ਨੂੰ ਜਿਹੜਾ ਰਿਸਕ ਵਿੱਚ ਨਾ ਪਾਉਣ, ਕਿਉਂਕਿ ਬਹੁਤ ਸਾਰੇ ਲੋਕ ਜ਼ਿੱਦੀ ਹੋ ਜਾਂਦੇ ਆ ਜੀ, ਅਸੀਂ ਘਰ ਨਹੀਂ ਛੱਡਣਾ, ਅਸੀਂ ਆਪਣਾ ਜਿਹੜਾ ਹੈਗਾ ਡੇਰਾ ਨਹੀਂ ਛੱਡਣਾ, ਤੇ ਜਿਹਦੇ ਨਾਲ ਜਾਨ ਜਿਹੜੀ ਹੈਗੀ ਉਹ ਰਿਸਕ ਵਿੱਚ ਪੈਂਦੀ ਆ। ਇਸ ਤੋਂ ਇਲਾਵਾ ਜ਼ਿ- ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਰਾਧਾ ਸਵਾ- ਸੁਆਮੀ ਸਤਸੰਗ ਘਰ ਜਿਹੜਾ ਹੈਗਾ ਆ ਪਠਾਨਕੋਟ, ਉਹ ਇੱਕ ਰੀਹੈਬ ਸੈਂਟਰ ਜਿਹੜਾ ਹੈਗਾ ਆ ਉਹ ਐਸਟੈਬਲਿਸ਼ ਕੀਤਾ। ਇਸ ਤੋਂ ਸਾ ਇਸ ਤੋਂ ਇਲਾਵਾ ਜਿਹੜਾ ਸ਼੍ਰੀ ਬਾਠ ਸਾਹਿਬ ਗੁਰਦੁਆਰਾ ਸਾਹਿਬ ਆ, ਉਹ ਕੰਪਲੈਕਸ ਜਿਹੜੇ ਹੈਗੇ ਆ ਉਹ ਅ, ਜਿਹੜੇ ਹੈਗੇ ਆ ਸ਼ਰਨਾਰਥੀ ਘਰ ਜਿਹੜਾ ਹੈਗਾ ਡਿਕਲੇਅਰ ਕੀਤਾ ਆ। ਸੋ ਹੜ੍ਹ ਕੰਟਰੋਲ ਰੂਮ ਜਿਹੜਾ ਹੈਗਾ ਆ, ਉਹਦਾ ਨੰਬਰ ਹੈਗਾ, ਪਲੀਜ਼ ਨੋਟ ਕਰਨਾ, ਇੱਕ ਅੱਠ ਛੇ ਦੋ ਤਿੰਨ ਚਾਰ ਛੇ ਨੌਂ ਚਾਰ ਚਾਰ, ਜ਼ੀਰੋ ਇੱਕ ਅੱਠ ਬਾਹਠ ਚੌਂਤੀ ਉਣੱਤਰ ਚੁਤਾਲੀ। ਦੁਬਾਰਾ ਮੈਂ ਨੋਟ ਕਰਾ ਦਿੰਦਾ, ਦੋ ਚਾਰ ਚਾਰ ਉਣੱਤਰ ਚੁਤਾਲੀ, ਪਠਾਨਕੋਟ ਦਾ ਕੋਡ ਲਗਾ ਕੇ। ਇਸ ਤੋਂ ਇਲਾਵਾ ਪੁਲਿਸ ਕੰਟਰੋਲ ਰੂਮ ਇੱਕ ਇੱਕ ਦੋ ਨੂੰ ਡਾਇਲ ਕਰਕੇ ਸਹਾਇਤਾ ਪ੍ਰਾਪਤ ਕਰ ਸਕਦੇ ਆ। Thank you.
ਸੁਰਜੀਤ ਸਿੰਘ, ਸਰਪੰਚ ਮੰਜੀਰੀ ਰਾਜਪੂਤਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਰਾਵੀ ਦਰਿਆ ਉੱਠਣ ਕਾਰਨ ਖਾਸ ਪਿੰਡ ਮਾਖਨਪੁਰ ਔਰ ਫਰੋਜਾ ਮੰਜੀਰੀ ਰਤਿਆਲ ਦੇ ਵਿੱਚ ਕਾਫੀ ਪਾਣੀ ਆਇਆ। ਉਸ ਕਾਰਨ ਸਾਡੇ ਜਿਹੜੇ ਅ, ਡੇਰਾ ਇੱਥੇ ਮੋਗੇ ਵਾਲੇ ਜੀ, ਇਹ ਪਰਿਵਾਰ ਉੱਥੇ ਫਸ ਗਏ ਸੀਗੇ ਤੇ ਮਾਨ ਸਰਕਾਰ ਦਾ ਸਪੈਸ਼ਲੀ ਧੰਨਵਾਦ ਕਿ ਉਹਨਾਂ ਇੰਨੇ ਵਧੀਆ ਪ੍ਰਬੰਧ ਕੀਤੇ ਹੋਏ ਆ ਅ, ਹੜ੍ਹ ਤੋਂ ਨਜਿੱਠਣ ਲਈ। ਤੇ ਸਪੈਸ਼ਲੀ ਥੈਂਕਫੁਲ ਸਾਡੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ, ਜਿਨ੍ਹਾਂ ਮੌਕੇ ਤੇ ਸਵੇਰੇ ਚਾਰ ਵਜੇ ਤੋਂ ਉਹ ਜਿਵੇਂ ਕਿ ਟੱਚ ਨਾ ਸਾਡੇ ਸਾਰਿਆਂ ਦੇ ਸਰਪੰਚਾਂ ਦੇ, ਉਹਨਾਂ ਬਿਨਾਂ ਦੇਰੀ ਕੀਤੇ ਇੱਥੇ ਟੀਮਾਂ ਭੇਜੀਆਂ ਔਰ ਰੈਸਕਿਊ ਕੀਤੇ ਆ ਕੁਝ ਪਰਿਵਾਰ।
ਅੱਛਾ ਜੀ, ਮੈਂ ਸਰਪੰਚ ਮੰਗਾ ਰਾਮ, ਪਿੰਡ ਮਾਖਨਪੁਰ।
ਭੇਜ ਉਹਨੂੰ ਕਿ ਛੇਤੀ ਆ।
ਜਿਹੜਾ ਫਲੱਡ ਆਇਆ ਹੋਇਆ ਦਰਿਆ ਦੇ ਵਿੱਚ ਪਿੰਡ ਮਾਖਨਪੁਰ ਤੇ ਖਾਸ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ। ਸਾਡੇ ਡੇਰੇ ਮੋਗੇ ਵਾਲੇ ਦੇ ਡੇਰੇ, ਡਾਕਟਰ ਬਲਜੀਤ ਸਿੰਘ ਦਾ ਜੋ ਡੇਰਾ ਬੜਾ ਮਸ਼ਹੂਰ ਆ, ਉੱਥੇ ਸੱਤ ਸੱਤ ਅੱਠ ਜੀ ਫਸੇ ਹੋਏ ਸਨ। ਅਸੀਂ ਨਾ ਉਹਨਾਂ ਨੂੰ ਐਨਡੀਆਰਐਫ ਦੀ ਟੀਮ ਦੇ ਨਾਲ ਬਾਹਰ ਲੈ ਕੇ ਆਏ ਹਾਂ। ਇਹ ਜਿਹੜਾ ਸਾਰਾ ਧੰਨਵਾਦ ਮਾਨ ਸਰਕਾਰ ਨੂੰ ਤੇ ਸਾਡੇ ਮੰਤਰੀ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ ਜੀ ਨੂੰ ਜਾਂਦਾ, ਜਿਹੜੇ ਕਿ ਸਵੇਰੇ ਸਵੇਰੇ ਚਾਰ ਵਜੇ ਤੋਂ ਹੀ ਸਾਰੇ ਸਰਪੰਚਾਂ ਦੇ ਟੱਚ ਵਿੱਚ ਸਨ ਤੇ ਉਹਨਾਂ ਸਾਨੂੰ ਇਹ ਹਦਾਇਤ ਦਿੱਤੀ ਹੋਈ ਸੀ ਕਿ ਸਾਰੇ ਸਰਪੰਚ ਜਿਹੜੇ ਕਿਤੇ ਵੀ ਦੱਸਣ, ਮੈਂ ਮੇਰੇ ਟੱਚ ਵਿੱਚ ਰਹਿਣ ਤੋਂ ਸਾਨੂੰ ਇਹ ਦੱਸਿਆ ਜਾਵੇ ਵੀ ਇਹ ਬੰਦਾ ਕਿੱਥੇ ਕੋਈ ਵੀ ਫਸਦਾ, ਅਸੀਂ ਉਹਨੂੰ ਕਢਾ ਕੇ ਲਿਆਵਾਂਗੇ, ਭਾਵੇਂ ਸਾਨੂੰ ਕੋਈ ਹੈਲੀਕਾਪਟਰ ਦੀ ਮਦਦ ਲਈ ਜਾਵੇ, ਭਾਵੇਂ ਕਿਸੇ ਅਗਨਬੋਟ ਦੀ ਮਦਦ ਲਈ ਜਾਵੇ। ਧੰਨਵਾਦ।
ਇਹ ਸਾਡਾ ਪਰਿਵਾਰ ਹੈ ਜੀ, ਜਿਹੜੇ ਰੈਸਕਿਊ ਵਾਲੇ ਹੁਣ ਆਏ ਨਾ।
ਮੈਂ ਸਾਬਕਾ ਮੈਂਬਰ ਬਲਜੀਤ ਸਿੰਘ, ਬਸਤੀ ਡੇਰਾ ਮਾਖਨਪੁਰ, ਡੇਰਾ ਮੋਗੇ ਵਾਲਾ, ਭਗਵੰਤ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ ਮੰਤਰੀ, ਕੈਬਨਿਟ ਮੰਤਰੀ, ਜਿਨ੍ਹਾਂ ਨੇ ਆਪਣੇ ਪੂਰਾ ਹੀ ਜ਼ੋਰ ਲਾ ਕੇ ਸਾਨੂੰ ਸਵੇਰੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਤੇ ਨਾਲ ਹੀ ਆਪਣੇ ਅ, ਖੇਤੀਬਾੜੀ ਐਗਰੀਕਲਚਰ ਪਟਵਾਰੀ ਸਾਹਿਬ ਨੂੰ, ਅਮਨਦੀਪ ਜੀ ਨੂੰ ਕਹਿ ਕੇ ਕਹਿ ਕੇ ਆਪਣਾ ਅ, ਸਾਰੀਆਂ ਟੀਮਾਂ ਦਾ ਪੇਸ਼ ਕਰ- ਅ, ਟੀਮਾਂ ਨੂੰ ਸੱਦ ਕੇ ਸਾਨੂੰ ਬਾਹਰ ਕੱਢਣ ਵਿੱਚ ਸ- ਸ਼੍ਰੀ ਮੰਗਾ ਰਾਮ ਜੀ ਸਾਬਕਾ ਸਰਪੰਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬੋਲੋ ਸੋਹਣੇ
ਸਤਿ ਸ੍ਰੀ ਅਕਾਲ।
ਮੈਂ ਨਾ ਇੱਧਰੋਂ ਕੱਢੋ।
ਕੱਲ ਦਾ ਨਹੀਂ ਗਿਆ, ਕੱਲ ਦਾ ਨਹੀਂ ਗਿਆ ਤੁਹਾਨੂੰ ਉੱਥੇ ਉਹ ਪਹਿਲਾਂ ਗੁਜਰਾਂ ਵਾਲੇ ਪਾਸੇ ਪਏ ਸੀ, ਪਹਿਲਾਂ ਗੁਜਰਾਂ ਵਾਲੇ ਪਾਸੇ।
जो अगर कोई नीचे बैठ सकते हैं तो नीचे बैठ जाओ, बाकी ऊपर बैठ जाओ ना।
ਇਹ ਇਹਨਾਂ ਦਾ ਪ੍ਰਬੰਧ ਨਹੀਂ ਹੈ ਪਸ਼ੂਆਂ ਕੱਢਣ ਦਾ।
ਕਿਤਨੇ ਟੋਟਲ ਹੈ?
ਪਸ਼ੂਆਂ ਆਠ।
ਆਠ ਜ਼ਿਆਦਾ।